ਲਓ ਜੀ, ਪਹੁੰਚ ਗਏ ਨਵੇਂ ਸੂਟ ਟਾਈ ਡਾਈ ਵਾਲੇ, ਮਿਰਰ ਵਰਕ ਵਾਲੇ। ਚੈੱਕ ਕਰ ਲਓ, ਕੁਆਲਿਟੀ ਬੜੀ ਸ਼ਾਨਦਾਰ ਪਹੁੰਚੀ ਆਪਣੇ ਕੋਲੇ। ਡਿਜ਼ਾਈਨ ਆ ਗਏ ਨਵੇਂ ਨਵੇਂ, ਸੋਹਣੇ ਸੋਹਣੇ, ਦਿਖਾਵਾਂਗੇ ਤੁਹਾਨੂੰ। ਚੈੱਕ ਕਰੋ, ਡਾਈ ਵਾਲੀ ਸਲਵਾਰ, ਤਿੰਨ ਮੀਟਰ ਦੀ ਕੱਟ ਤੇ ਦੁਪੱਟਾ ਵੀ ਡਾਈ ਵਾਲਾ। ਆ ਦੇਖੋ, ਆ ਲਓ ਜੀ, ਮਿਰਰ ਵਰਕ ਕੀਤਾ ਹੋਇਆ, ਵੱਖੋ ਵੱਖਰੇ ਡਿਜ਼ਾਈਨ, ਫੋਟੋ ਪੀਸ ਮਾਲ ਪਹੁੰਚਿਆ, ਚੈੱਕ ਕਰ ਲਓ ਜੀ, ਬਿਲਕੁਲ ਸੇਮ ਡਿਜ਼ਾਈਨਿੰਗ ਹੋਊਗੀ। ਆ ਲਓ, ਦੇਖੋ ਜੀ, ਇਹਦੇ ਵਿੱਚ ਡਿਫਰੈਂਟ ਨੇ, ਮਤਲਬ ਵੱਖੋ ਵੱਖਰੇ ਡਿਜ਼ਾਈਨ ਬਣੇ ਹੋਏ ਨੇ। ਜਿਵੇਂ ਕਲਰ ਕਹਿ ਦਈਏ, ਕਲਰ ਕੰਬੀਨੇਸ਼ਨ ਅਲੱਗ-ਅਲੱਗ ਨੇ, ਜਿਵੇਂ ਇਹਦੇ ਨਾਲ ਅਲੱਗ ਹੋਊਗਾ, ਇਹਦੇ ਨਾਲ ਅਲੱਗ, ਇਹਦੇ ਨਾਲ ਅਲੱਗ। ਜਿਹੜਾ ਤੁਹਾਨੂੰ ਪਹਿਲਾਂ ਖੋਲ੍ਹ ਕੇ ਦਿਖਾਇਆ ਉਹਦੇ ਨਾਲ ਅਲੱਗ, ਸਲਵਾਰਾਂ ਦੇ ਕਲਰਾਂ ਤੋਂ ਪਤਾ ਲੱਗ ਜੂਗਾ। ਸਾਰੇ ਵੱਖੋ ਵੱਖਰੇ ਡਿਜ਼ਾਈਨ ਪਹੁੰਚ ਗਏ ਨੇ। ਟਾਈ ਦੇ ਵਿੱਚ ਮਿਰਰ ਵਰਕ ਪਹੁੰਚਿਆ, ਨਵਾਂ ਮਾਲ ਪਹੁੰਚਿਆ, ਬਿਲਕੁਲ ਲੇਟੈਸਟ ਡਿਜ਼ਾਈਨ ਆਏ ਨੇ। ਚੈੱਕ ਕਰ ਲਓ, ਡਿਜ਼ਾਈਨ ਦਿਖਾਵਾਂਗੇ ਹੋਰ ਵੀ ਸੋਹਣੇ ਸੋਹਣੇ। ਦੇਖੋ ਜੀ, ਕਿਆ ਬਾਤ ਹੈ ਜੀ, ਡਿਜ਼ਾਈਨ ਦੇਖੋ, ਪੂਰਾ ਟੌਪ ਦਾ ਡਿਜ਼ਾਈਨ, ਡਬਲ ਸ਼ੇਡਡ। ਦੇਖੋ ਜੀ, ਲਓ ਜੀ, ਇਹ ਕਢਾਈ ਕੀਤੀ ਹੋਈ ਆ ਸਾਰੀ ਤੇ ਭਾਵੇਂ ਮਿਰਰ ਲੱਗਿਆ ਹੋਇਆ ਵਿਚਕਾਰ ਇਹਨਾਂ ਦੇ ਵਰਕ ਦੇ। ਆਹ ਸਲਵਾਰ ਹੈ ਜੀ, ਦੇਖੋ ਜੀ, ਇਹ ਆਹ ਦੁਪੱਟਾ ਚੈੱਕ ਕਰੋ ਜੀ, ਕਿਆ ਬਾਤ ਹੈ ਜੀ, ਡਿਜ਼ਾਈਨ ਪੂਰਾ ਸਿਰਾ ਪਹੁੰਚ ਚੁੱਕਿਆ। ਦਿਖਾਓ ਇਹਦੇ ਰੰਗ, ਆ ਦੇਖੋ, dark green, bottle green, maroon colour, ਸਾਰੇ ਰੰਗ ਪਹੁੰਚ ਗਏ ਨਵੇਂ ਨਵੇਂ ਗਰਮੀਆਂ ਦੇ ਤੋਹਫੇ। ਕਾਟਨ ਦੇ ਦੁਪੱਟਿਆਂ ਨਾਲ ਪਿਓਰ ਕਾਟਨ ਦਾ ਮਾਲ ਪਹੁੰਚ ਚੁੱਕਿਆ ਜੀ, ਟਾਈ ਡਾਈ ਵਾਲਾ ਮਿਰਰ ਵਰਕ ਦੇ ਵਿੱਚ। ਚੈੱਕ ਕਰੀ ਚੱਲੋ, ਦੇਖੋ ਡਿਜ਼ਾਈਨ ਬਿਲਕੁਲ ਸੇਮ ਡਿਜ਼ਾਈਨ ਹੋਊ, ਫੋਟੋ ਤੇ ਡਿਜ਼ਾਈਨ ਬਣਿਆ ਹੋਇਆ ਜਿਵੇਂ। ਆ ਦੇਖੋ ਜੀ, ਥੋੜਾ ਥੋੜਾ ਕਲਰਾਂ ਦਾ ਡਿਫਰੈਂਟ ਹੈ। ਬਿਲਕੁਲ ਬਿਲਕੁਲ ਨਿਊ ਆਰਟੀਕਲ ਖੁੱਲ ਰਹੇ ਨੇ, ਚੈੱਕ ਕਰ ਲਓ। ਟਾਈ ਡਾਈ ਦੇ ਵਿੱਚ ਮਿਰਰ ਵਰਕ ਪਹੁੰਚਿਆ ਨਵਾਂ ਡਿਜ਼ਾਈਨ, ਪੂਰੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ। ਚੈੱਕ ਕਰੋ ਜੀ, ਆ ਦਿਖਾਓ ਅਗਲਾ ਪੀਸ। ਲਓ ਜੀ, ਦੇਖੋ ਡਿਜ਼ਾਈਨਿੰਗ ਚੈੱਕ ਕਰੋ, ਟਾਈ ਡਾਈ ਦੇ ਵਿੱਚ ਮਿਰਰ ਵਰਕ। ਲਓ ਜੀ, ਇਹ ਸਲਵਾਰ ਆ, ਦੇਖੋ ਜੀ, ਤਿੰਨ ਮੀਟਰ ਦੀ ਕੱਟ ਵਾਲੀ ਸਲਵਾਰ ਆਊਗੀ ਤੇ ਢਾਈ ਢਾਈ ਮੀਟਰ ਦੇ ਦੁਪੱਟੇ ਪਹੁੰਚ ਗਏ ਨੇ। ਦੇਖੋ ਜੀ, ਕਿਆ ਬਾਤ ਹੈ, ਫੈਂਸੀ ਲੁੱਕ ਵਾਲਾ ਡਿਜ਼ਾਈਨ ਤਿਆਰ ਹੋ ਚੁੱਕਿਆ। ਦੇਖੋ, ਫੋਰ ਸਾਈਡ ਵਰਕ ਕੀਤਾ ਹੋਇਆ ਇਹਦੇ ਤੇ ਵਿਚਕਾਰ ਫਲਾਵਰ ਲੱਗਿਆ ਬਣੇ ਹੋਇਆ ਮਿਰਰ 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 ਵਰਕ ਦੇ ਨਾਲ। ਬਹੁਤ ਸੋਹਣਾ ਡਿਜ਼ਾਈਨ ਹੈ। ਸਾਈਡ ਤੇ ਗੋਟਾ ਪੱਤੀ ਵੀ ਕੰਮ ਹੋਇਆ ਹੋਇਆ ਵਿੱਚ ਇਹਦੇ। ਦੇਖੋ ਜੀ, ਦਿਖਾਓ ਕਲਰ ਇਹਦੇ। ਲਓ ਜੀ, ਚੱਕ ਲਓ, ਰੰਗ ਪਹੁੰਚ ਗਏ ਨਵੇਂ ਨਵੇਂ, ਘੈਂਟ ਘੈਂਟ ਕਲਰ ਆ ਗਏ। Tie dye with mirror work ਪਹੁੰਚ ਚੁੱਕਿਆ, ਨਵਾਂ ਮਾਲ ਪਹੁੰਚਿਆ, ਗਰਮੀਆਂ ਦਾ ਤੋਹਫਾ। ਲਓ ਜੀ, ਇਹਦੇ ਵਿੱਚ ਦਸ ਤੋਂ ਬਾਰਾਂ ਕਲਰ ਹੋਣਗੇ ਅਲੱਗ-ਅਲੱਗ। ਸਭ ਤੋਂ ਵੱਧ ਕਲਰ ਪਹੁੰਚਿਆ ਇਸ ਇਸ ਡਿਜ਼ਾਈਨ ਦੇ।
ਲਓ ਜੀ, ਜੈਪੁਰੀ ਡਿਜ਼ਾਈਨ ਪਹੁੰਚਿਆ ਟਾਈ ਡਾਈ ਦੇ ਵਿੱਚ, ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਪਹੁੰਚਿਆ। ਕੱਪੜਾ ਵੀ ਪੂਰਾ ਟੌਪ ਦਾ ਇਹ, ਚੈੱਕ ਕਰ ਲਓ, ਡਿਜ਼ਾਈਨ ਪੂਰਾ ਸਿਰਾ ਪਹੁੰਚ ਚੁੱਕਿਆ, ਬਿਲਕੁਲ ਲੇਟੈਸਟ ਡਿਜ਼ਾਈਨ ਹੈ, ਕੱਪੜਾ ਪੂਰਾ ਸਿਰਾ ਲੱਗਿਆ ਹੋਇਆ ਇਹਨੂੰ, ਪਿਓਰ ਕਾਟਨ ਦੇ ਵਿੱਚ। ਦੇਖੋ ਜੀ, ਹਰ ਇੱਕ ਸਲਵਾਰ ਤੇ ਦੁਪੱਟਾ ਵੀ ਇਹਦਾ ਡਾਈ ਕੀਤਾ ਹੋਇਆ, ਬਹੁਤ ਹੀ ਸੋਹਣਾ ਜੈਪੁਰੀ ਡਿਜ਼ਾਈਨ ਪਹੁੰਚ ਚੁੱਕਿਆ। ਦੇਖੋ, ਦੁਪੱਟੇ ਦਾ ਡਿਜ਼ਾਈਨ ਖੋਲ੍ਹਣ ਜਾ ਰਹੇ ਹਾਂ, ਚੈੱਕ ਕਰੋ, ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ। ਦੇਖੋ ਜੀ, ਡਾਈ ਡਾਈ ਕਰਕੇ ਡਬਲ ਸ਼ੇਡਡ ਦੁਪੱਟਾ ਢਾਈ ਮੀਟਰ ਦਾ ਤੇ ਇੱਕ ਸ਼ੇਡ ਦੇ ਵਿੱਚ ਆਊਗੀ ਸਲਵਾਰ। ਇਹਦੇ ਵਿੱਚ ਵੀ ਡਿਜ਼ਾਈਨਿੰਗ ਬਣੀ ਹੋਈ ਆ ਸਾਰੀ। ਆ ਜਿਹੜੀ ਆ ਤੁਹਾਨੂੰ ਦਿਖ ਰਿਹਾ ਉਤਰਨਗੇ ਧਾਗੇ ਲੱਗੇ ਹੋਇਆ ਉੱਪਰ, ਇਹਦੇ ਨਾਲ ਡਾਈ ਨਾਲ ਡਿਜ਼ਾਈਨ ਕੀਤਾ ਹੋਇਆ, ਬਹੁਤ ਪਿਆਰਾ ਡਿਜ਼ਾਈਨ ਹੈ। ਚੈੱਕ ਕਰੋ ਜੀ, ਬਿਲਕੁਲ ਲੇਟੈਸਟ ਡਿਜ਼ਾਈਨ ਖੁੱਲਿਆ, ਦੇਖੋ ਕਿਆ ਬਾਤ ਹੈ ਜੀ। ਦੇਖੋ, ਡਿਜ਼ਾਈਨ ਸਾਰਾ ਦੇਖ ਸਕਦੇ ਹੋ। ਲਓ ਜੀ, ਦੇਖੋ ਡਿਜ਼ਾਈਨ, ਢਾਈ ਮੀਟਰ ਦੀ ਕੱਟ, ਪੂਰਾ ਸ਼ਾਨਦਾਰ ਤੇ ਡਿਜ਼ਾਈਨ ਖੁੱਲ ਗਿਆ ਪੂਰਾ ਟੌਪ ਦਾ। ਦੇਖੋ ਜੀ, ਇਹਦੇ ਵਿੱਚ ਰੰਗ ਪਹੁੰਚ ਗਏ ਨੇ, ਦੇਖੋ ਅਲੱਗ-ਅਲੱਗ ਹੋਣਗੇ, ਸ਼ੇਡਾਂ ਪਹੁੰਚ ਗਈਆਂ ਨਵੀਆਂ। ਦੇਖੋ ਜੀ, ਇਹ ਬਿਲਕੁਲ ਤਾਜ਼ਾ ਤਾਜ਼ਾ ਮਾਲ ਪਹੁੰਚਿਆ, ਨਵਾਂ ਨਵਾਂ ਫਰੈਸ਼ ਮਾਲ ਕੰਪਨੀ ਦਾ। ਇਹ ਸਾਰੇ ਡਿਜ਼ਾਈਨ ਪਹੁੰਚ ਗਏ ਨਵੇਂ। ਸੋ ਸਾਡੇ ਨਾਲ ਜੁੜੇ ਰਹਿਣ ਲਈ ਸ਼ੁਕਰੀਆ, ਧੰਨਵਾਦ ਜੀ। ਨਵੇਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਿਹਾ ਕਰੋ। ਸੋ ਧੰਨਵਾਦ ਜੀ।